waheguru ji ਕਾ Khalsa, waheguru ਜੀ ਕੀ ਫਤਿਹ।
ਸਲੋਕ ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਜਗਤ ਮੁਆ ਬਿਰਥਾ ਜਨਮ ਗਵਾਏ। ਹੇ ਭਾਈ, ਸਤਿਗੁਰਾਂ ਦੀ ਸੇਵੇ ਟਹਿਲ ਕੀਤੀ ਤੋਂ ਬਗੈਰ ਸਾਰਾ ਸੰਸਾਰ ਹੀ ਮੌਤ ਦੇ ਅਧੀਨ ਹੋ ਰਿਹਾ ਹੈ। ਸਭ ਜੀਵ ਆਪਣਾ ਅਮੋਲਕ ਜਨਮ ਵਿਅਰਥ ਹੀ ਗੁਆ ਲੈਂਦੇ ਹਨ। ਦੂਜੈ ਭਾਇ ਅਤ ਦੁਖ ਲੱਗਾ ਮਰ ਜੰਮੈ ਆਵੈ ਜਾਏ। ਦੂਜੇ ਦ્વੈਤ ਭਾਵ ਵਿੱਚ ਲੱਗਣ ਕਰਕੇ ਉਹਨਾਂ ਨੂੰ ਅਤਿਅੰਤ ਹੀ ਦੁੱਖ ਕਸ਼ਟ ਲੱਗਦਾ ਹੈ ਤੇ ਮੌਤ ਦੇ ਮਾਰੇ ਹੋਏ ਮਰ ਕਹੀਏ ਮਰਦੇ ਹਨ, ਜੰਮੈ ਕਹੀਏ ਜੰਮਦੇ ਹੋਏ ਜੂਨਾਂ ਵਿੱਚ ਆਵੈ ਜਾਏ ਆਉਂਦੇ ਜਾਂਦੇ ਰਹਿੰਦੇ ਆ। ਵਿਸ਼ਟਾ ਅੰਦਰ ਵਾਸ ਹੈ ਫਿਰ ਫਿਰ ਜੂਨੀ ਪਾਏ। ਵਿਸ਼ਿਆਂ ਰੂਪੀ ਵਿਸ਼ਟਾ ਗੰਦਗੀ ਦੇ ਅੰਦਰ ਭਾਵ ਵਿੱਚ ਵਾਸਾ ਹੈ, ਫਿਰ ਮੁੜ ਮੁੜ ਕੇ ਜੂਨਾਂ ਵਿੱਚ ਪਾਏ ਜਾਂਦੇ ਆ। ਨਾਨਕ ਬਿਨ ਨਾਵੈ ਜਮ ਮਾਰਸੀ ਅੰਤ ਗਿਆ ਪਛਤਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਪਰਮੇਸ਼ਰ ਦੇ ਨਾਮ ਜਪੇ ਤੋਂ ਬਗੈਰ ਜਮਦੂਤ ਮਾਰਦਾ ਹੈ ਤੇ ਮਾਰੇਗਾ। ਜੀਵ ਅਖੀਰ ਨੂੰ ਪਸ਼ਚਾਤਾਪ ਕਰਦਾ ਹੀ ਪਰਲੋਕ ਨੂੰ ਗਿਆ ਹੈ। ਮਹੱਲਾ ਤੀਜਾ। ਇਸ ਜਗ ਮਹਿ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਹੇ ਭਾਈ, ਇਸ ਜਗ ਸੰਸਾਰ ਵਿੱਚ ਇੱਕ ਪਰਮੇਸ਼ਰ ਹੀ ਪੁਰਖ ਮਰਦ ਹੈ। ਪੂ ਨਾਮੀ ਨਰਕਾਂ ਤੋਂ ਰੱਖ ਨਾਮ ਰੱਖਿਆ ਕਰਨ ਵਾਲਾ ਵਿਆਪਕ ਪਰਮੇਸ਼ਰ ਹੀ ਹੈ। ਉਸ ਤੋਂ ਇਲਾਵਾ ਹੋਰ ਸਗਲੀ ਸਬਾਈ ਕਹੀਏ ਸਾਰੀ ਹੀ, ਸਾਰੀ ਦੀ ਸਾਰੀ ਸ੍ਰਿਸ਼ਟੀ ਨਾਰ ਇਸਤਰੀਆਂ ਦੀ ਨਿਆਈ ਹੈ। ਇਸ ਸੰਸਾਰ ਵਿੱਚ ਇੱਕ ਅਦੁੱਤੀ ਪਰਮੇਸ਼ਰ ਦੀ ਜੋਤ ਸਾਰਿਆਂ ਜੀਵਾਂ ਵਿੱਚ ਆਈ ਹੋਈ ਹੈ। ਹੋਰ ਸਾਰੀ ਸ੍ਰਿਸ਼ਟੀ ਇਸਤਰੀ ਦੀ ਨਿਆਈ ਹੈ। ਸਭ ਘਟ ਭੋਗਵੈ ਅਲਿਪਤ ਰਹੈ, ਅਲਖ ਨ ਲਖਣਾ ਜਾਈ। ਉਹ ਚੇਤਨ ਬ੍ਰਹਮ ਸਾਰੇ ਘਟ ਸਰੀਰਾਂ ਨੂੰ ਭੋਗਦਾ ਭਾਵ ਉਹਨਾਂ ਵਿੱਚ ਵਿਆਪਕ ਹੈ। ਜੋ ਵੀ ਪ੍ਰੇਮ ਨਾਲ ਅਰਪਣ ਕਰਦਾ ਉਸ ਵਸਤੂ ਨੂੰ ਗ੍ਰਹਿਣ ਕਰਦਾ ਹੈ, ਪਰ ਪਾਪਾਂ ਪੁੰਨਾਂ ਤੋਂ ਨਿਰਲੇਪ ਰਹਿੰਦਾ ਹੈ ਅਤੇ ਸਤਿਗੁਰਾਂ ਤੋਂ ਬਿਨਾਂ ਲਖਿਆ ਨਹੀਂ ਜਾਂਦਾ। ਪੂਰੈ ਗੁਰ ਵੇਖਾਲਿਆ ਸਬਦੇ ਸੋਝੀ ਪਾਈ। ਪੂਰਨ ਸਤਿਗੁਰਾਂ ਨੇ ਆਪਣੇ ਸਬਦੇ ਉਪਦੇਸ਼ ਦੀ ਸੋਝੀ ਸਮਝ ਗਿਆਤ ਪਾ ਕੇ ਉਹ ਪੂਰਨ ਪਰਮੇਸ਼ਰ ਵਿਖਾਲ ਦਿੱਤਾ ਹੈ। ਗੁਰ ਪੂਰੈ ਵੇਖਾਲਿਆ ਪ੍ਰਭ ਆਤਮ ਰਾਮ ਪਛਾਨ।
ਪੁਰਖੈ ਪੁਰਖੈ ਸੇਵਹਿ ਸੇ ਪੁਰਖ ਹੋਵਹਿ, ਜਿਨੀ ਹਉਮੈ ਸ਼ਬਦ ਜਲਾਈ। ਜੋ ਪੂਰਨ ਪਰਮੇਸ਼ਰ ਨੂੰ ਸੇਵਦੇ ਹਨ, ਉਹ ਪੁਰਖ ਪੂਰਨ ਪ੍ਰਭੂ ਦਾ ਰੂਪ ਹੀ ਹੋ ਜਾਂਦੇ ਆ। ਪਰ ਉਹੀ ਸੇਵਦੇ ਆ ਜਿਨ੍ਹਾਂ ਨੇ ਆਪਣੇ ਅੰਦਰੋਂ ਹੰਗਤਾ ਮਮਤਾ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਜਾਲ ਦਿੱਤੀ ਹੈ। ਤਿਸ ਕਾ ਸਰੀਕ ਕੋ ਨਹੀਂ, ਨਾ ਕੋ ਕੰਟਕ ਵੈਰਾਈ। ਉਸ waheguru ਜਾਂ ਜਿਸ ਨੇ ਹਉਮੈ ਸਾੜ ਦਿੱਤੀ ਆ, ਉਸ ਪੁਰਸ਼ ਦਾ ਕੋਈ ਵੀ ਹਿੱਸੇਦਾਰ ਸ਼ਰੀਕਾ ਕਰਨ ਵਾਲਾ ਨਹੀਂ, ਨਾ ਹੀ ਕੋਈ ਕੰਡੇ ਦੀ ਨਿਆਈਂ ਦੁਖਦਾਇਕ ਵੈਰੀ ਹੈ। ਨਿਹਚਲ ਰਾਜ ਹੈ ਸਦਾ ਤਿਸ ਕੇਰਾ, ਨਾ ਆਵੈ ਨਾ ਜਾਈ। ਉਸ waheguru ਦਾ ਰਾਜ ਪ੍ਰਕਾਸ਼ ਹਮੇਸ਼ਾ ਹੀ ਅਚਲ ਰਹਿਣ ਵਾਲਾ ਹੈ, ਜੋ ਨਾ ਹੀ ਕਦੇ ਜਨਮ ਧਾਰ ਕੇ ਆਉਂਦਾ ਹੈ, ਨਾ ਹੀ ਮਰ ਕੇ ਕਿਤੇ ਜਾਂਦਾ ਹੈ। ਅਨਦਿਨ ਸੇਵਕ ਸੇਵਾ ਕਰੇ, ਹਰ ਸੱਚੇ ਕੇ ਗੁਣ ਗਾਈ। ਉਸ ਪਰਮੇਸ਼ਰ ਦੇ ਦਾਸ ਰਾਤ ਦਿਨ ਹੀ ਭਗਤੀ ਰੂਪੀ ਸੇਵਾ ਟਹਿਲ ਕਰਦੇ ਆ, ਸੱਚ ਸਰੂਪ ਹਰੀ ਦੇ ਗੁਣ ਗਾਇਨ ਕਰਦੇ ਹਨ। ਨਾਨਕ ਵੇਖ ਵਿਗਸਿਆ ਹਰ ਸੱਚੇ ਕੀ ਵਡਿਆਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਗਿਆਸੂ ਉਸ ਸਤ ਸਰੂਪ ਹਰੀ ਦੀ ਵਡਿਆਈ ਸ਼ੋਭਾ ਨੂੰ ਦੇਖ ਕਰਕੇ ਖਿੜ ਰਿਹਾ ਹੈ, ਜਿਸ ਨੇ ਉਸ ਨੂੰ ਨਿਹਚਲ ਰਾਜ ਬਖਸ਼ਿਆ ਹੈ। ਪੌੜੀ। ਜਿਨ ਕੈ ਹਰ ਨਾਮ ਵਸਿਆ ਸਦ ਹਿਰਦੈ, ਹਰ ਨਾਮੋ ਤਿਨ ਕਉ ਰਖਣ ਹਾਰਾ। ਹੇ ਭਾਈ, ਜਿਨ੍ਹਾਂ ਪੁਰਸ਼ਾਂ ਦੇ ਹਿਰਦੈ ਭਾਵ ਅੰਤਸ਼ਕਰਨ ਵਿੱਚ ਹਮੇਸ਼ਾ ਵਾਸਤੇ waheguru ਜੀ ਦਾ ਨਾਮ ਵਸ ਗਿਆ ਹੈ, ਫਿਰ ਹਰੀ ਦਾ ਨਾਮ ਹੀ ਉਹਨਾਂ ਗੁਰਮੁਖ ਪੁਰਖਾਂ ਨੂੰ ਰੱਖਣ ਵਾਲਾ ਹੋਇਆ ਹੈ। ਹਰ ਨਾਮ ਪਿਤਾ, ਹਰ ਨਾਮੋ ਮਾਤਾ, ਹਰ ਨਾਮ ਸਖਾਈ ਮਿੱਤਰ ਹਮਾਰਾ। ਉਹਨਾਂ ਦਾ ਐਸਾ ਨਿਸ਼ਚਾ ਬੱਝ ਜਾਂਦਾ ਕਿ ਹਰੀ ਦਾ ਨਾਮ ਪਿਤਾ ਦੀ ਨਿਆਈਂ ਸਾਡੀ ਰੱਖਿਆ ਕਰਦਾ, ਹਰੀ ਦਾ ਨਾਮ ਹੀ ਮਾਂ ਦੀ ਨਿਆਈਂ, ਮਾਤਾ ਦੀ ਨਿਆਈਂ ਪਾਲਣਾ ਕਰਦਾ ਅਤੇ ਹਰੀ ਦਾ ਨਾਮ ਹੀ ਸਾਡਾ ਮਿੱਤਰ ਦੋਸਤਾਂ ਦੀ ਨਿਆਈਂ ਲੋਕ ਪਰਲੋਕ ਵਿੱਚ ਸਹਾਇਤਾ ਕਰਨ ਵਾਲਾ ਹੈ। ਹਰ ਨਾਵੈ ਨਾਲ ਗੱਲਾਂ, ਹਰ ਨਾਵੈ ਨਾਲ ਮਸਲਤ, ਹਰ ਨਾਮ ਹਮਾਰੀ ਕਰਦਾ ਨਿਤ ਸਾਰਾ। ਹਾਂ, ਹਰੀ ਦੇ ਨਾਮ ਨਾਲ ਹੀ ਸਾਡੀਆਂ ਗੱਲਾਂ ਬਾਤਾਂ ਹਨ, ਹਰੀ ਦੇ ਨਾਮ ਨਾਲ ਹੀ ਸਾਡੀ ਮਸਲਤ ਹੁੰਦੀ ਸਲਾਹ ਹੈ। ਹਰੀ ਨਾਮ ਦੀ ਹੀ ਸਲਾਹ ਲੈਂਦੇ ਹਾਂ, ਹਰੀ waheguru ਨਾਮ ਦੀ ਹੀ ਸਾਡੀ ਨਿਤਾ ਪ੍ਰਤੀ ਸਾਰ ਸੰਭਾਲ ਕਰਦਾ।
ਹਰ ਨਾਮ ਹਮਾਰੀ ਸੰਗਤ ਅਤਿ ਪਿਆਰੀ, ਹਰ ਨਾਮ ਕੁਲ ਹਰ ਨਾਮ ਪਰਵਾਰਾ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਿਰਪਾ ਕਰਕੇ ਦੱਸ ਰਹੇ ਆ ਕਿ ਹਰੀ ਦਾ ਨਾਮ ਜਪਣ ਵਾਲੀ ਸੰਗਤ ਸਾਡੀ ਅਤਿਅੰਤ ਹੀ ਪਿਆਰੀ ਹੈ। ਹਰੀ ਦਾ ਨਾਮ ਹੀ ਸਾਡੀ ਚੰਗੀ ਕੁਲ ਆ ਅਤੇ ਹਰੀ ਦਾ ਨਾਮ ਹੀ ਸਾਡਾ ਪਰਿਵਾਰ ਹੈ। ਹਰੀ ਦਾ ਨਾਮ ਹੀ ਪਰਵਾਰਾ, ਸੰਸਾਰ ਦੀ ਵਾਰਾ ਵਾੜ ਤੋਂ ਪਰ ਪਰੇ ਕਰਨ ਵਾਲਾ ਹੈ। ਪਰਿਵਾਰ ਭਾਵ ਸ਼ਾਂਤੀ ਰੂਪ ਪਤਨੀ, ਧੀਰਜ ਰੂਪ ਧੀ, ਸਤ ਸੰਤੋਖ ਰੂਪੀ ਪੁੱਤਰ ਹਨ। ਜਨ ਨਾਨਕ ਕਉ ਹਰ ਨਾਮ ਹਰ ਗੁਰ ਦੀਆ, ਹਰ ਹਲਤ ਪਲਤ ਸਦਾ ਕਰੇ ਨਿਸਤਾਰਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸਾਨੂੰ ਦਾਸਾਂ ਨੂੰ ਹਰੀ ਦਾ ਨਾਮ ਪਰਮੇਸ਼ਰ ਸਰੂਪ ਸਤਿਗੁਰਾਂ ਨੇ ਦਿੱਤਾ ਹੈ। ਹਰੀ ਜਾਂ ਪਰਮੇਸ਼ਰ ਦਾ ਨਾਮ ਹਮੇਸ਼ਾ ਹੀ ਸਾਡਾ ਹਲਤ ਪਲਤ ਲੋਕ ਪਰਲੋਕ ਵਿੱਚ ਪਾਰ ਉਤਾਰਾ ਕਰੇਗਾ। ਸ਼ਲੋਕ ਮਹੱਲਾ ਤੀਜਾ। ਜਿਨ ਕਉ ਸਤਿਗੁਰ ਭੇਟਿਆ ਸੇ ਹਰ ਕੀਰਤ ਸਦਾ ਕਮਾਹੇ। ਹੇ ਭਾਈ, ਜਿਨ੍ਹਾਂ ਨੂੰ ਸੱਚੇ ਸਤਿਗੁਰੂ ਜੀ ਮਿਲ ਪਏ ਹਨ, ਉਹ ਹਮੇਸ਼ਾ ਹਰੀ ਦੀ ਕੀਰਤੀ ਜਸ ਦੀ ਕਮਾਈ ਨੂੰ ਕਮਾਉਂਦੇ ਆ। ਅਚਿੰਤ ਹਰ ਨਾਮ ਤਿਨ ਕੈ ਮਨ ਵਸਿਆ, ਸੱਚੈ ਸ਼ਬਦ ਸਮਾਹੇ। ਉਹਨਾਂ ਦੇ ਮਨ ਹਿਰਦੇ ਵਿੱਚ ਅਚਿੰਤ ਸੁਤੇ ਸਿੱਧ ਹੀ ਸਭ ਚਿੰਤਾਵਾਂ ਤੋਂ ਰਹਿਤ ਕਰਨ ਵਾਲਾ ਨਾਮ ਵਸ ਜਾਂਦਾ ਹੈ ਅਤੇ ਉਹਨਾਂ ਦਾ ਚਿੱਤ ਸੱਚੇ ਗੁਰਾਂ ਦੇ ਉਪਦੇਸ਼ ਵਿੱਚ ਸਮਾ ਜਾਂਦਾ ਹੈ। ਸੱਚੇ ਉਪਦੇਸ਼ ਕਰਕੇ ਸਮਾਹੜਾ ਭਾਵ ਆਨੰਦ ਪ੍ਰਾਪਤ ਹੁੰਦਾ ਹੈ। ਕੁਲ ਉਧਾਰਹਿ ਆਪਣਾ, ਮੋਖ ਪਦਵੀ ਆਪੇ ਪਾਹੇ। ਉਹ ਆਪਣੀਆਂ ਕੁਲਾਂ ਦਾ ਉਧਾਰ ਕਰ ਲੈਂਦੇ ਹਨ ਅਤੇ ਆਪ ਹੀ ਮੁਕਤੀ ਦੀ ਪ੍ਰਾਪਤੀ ਪਦਵੀ ਨੂੰ ਪਾ ਲੈਂਦੇ ਆ। ਪਾਰ ਬ੍ਰਹਮ ਤਿਨ ਕਉ ਸੰਤੁਸ਼ਟ ਭਇਆ, ਜੋ ਗੁਰ ਚਰਨੀ ਜਨ ਪਾਹੇ। ਹਾਂ, ਉਹਨਾਂ ਦੇ ਉੱਤੋਂ ਪਾਰ ਬ੍ਰਹਮ ਪਰਮੇਸ਼ਰ ਸੰਤੁਸ਼ਟ ਭਾਵ ਅਤਿਅੰਤ ਪ੍ਰਸੰਨ ਹੋਇਆ, ਜਿਹੜੇ ਪੁਰਸ਼ ਗੁਰਾਂ ਦੀ ਚਰਨੀ ਪੈਰੀਂ ਪੈਂਦੇ ਆ। ਜਨ ਨਾਨਕ ਹਰ ਕਾ ਦਾਸ ਹੈ, ਕਰ ਕਿਰਪਾ ਹਰ ਲਾਜ ਰਖਾਹੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਮੈਂ ਜਨ ਦਾਸ ਨੇ ਹਰੀ ਦਾ ਦਾਸ ਸੇਵਕ ਬਣਨਾ ਕੀਤਾ ਹੈ। ਪਰਮੇਸ਼ਰ ਆਪ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਕੇ ਉਹਨਾਂ ਦੀ ਲੱਜਾ ਰੱਖਦਾ ਹੈ। ਮਹੱਲਾ ਤੀਜਾ।
ਅੱਗੇ ਪ੍ਰਸ਼ਨ ਸੀ, ਹੇ ਮਹਾਰਾਜ ਜੀ, ਜੀਵਾਂ ਦਾ ਆਪਸ ਵਿੱਚ ਝਗੜਾ ਕਿਉਂ ਹੁੰਦਾ? ਸਤਿਗੁਰੂ ਉੱਤਰ ਦਿੰਦੇ ਆ, ਝਗੜੇ ਦਾ ਕਾਰਨ ਕੀ ਹੈ? ਹਉਮੈ ਅੰਦਰ ਖੜਕ ਹੈ, ਖੜਕੇ ਖੜਕ ਵਿਹਾਏ। ਹੇ ਭਾਈ, ਹੰਗਤਾ ਮਮਤਾ ਦੇ ਕਰਕੇ ਮਨਮੁਖ ਪੁਰਸ਼ਾਂ ਦੇ ਹਿਰਦੇ ਅੰਦਰ ਵਿੱਚ ਖੜਕਾ ਹੀ ਬਣਿਆ ਰਹਿੰਦਾ, ਭਾਵ ਚਿੱਤ ਅਸ਼ਾਂਤ ਰਹਿੰਦਾ ਅਤੇ ਖੜਕੇ ਖੜਕ, ਖੜਕਾ ਹੀ ਖੜਕਾ ਵਿੱਚ ਸਾਰੀ ਉਮਰ ਬਤੀਤ ਹੋ ਜਾਂਦੀ। ਖੜਕਦਿਆਂ ਖੜਕਦਿਆਂ, ਲੜਦਿਆਂ ਲੜਦਿਆਂ ਹੀ ਜ਼ਿੰਦਗੀ ਗੁਜ਼ਰ ਜਾਂਦੀ ਹੈ। ਹਉਮੈ ਵੱਡਾ ਰੋਗ ਹੈ, ਮਰ ਜੰਮੈ ਆਵੈ ਜਾਏ। ਹੰਗਤਾ ਮਮਤਾ ਇੱਕ ਬਹੁਤ ਵੱਡਾ ਰੋਗ ਹੈ, ਜਿਸ ਕਰਕੇ ਜੀਵ ਮੌਤ ਦੇ ਮਾਰੇ ਹੋਏ ਮਰਦੇ ਤੇ ਵਾਸ਼ਨਾ ਦੇ ਬੱਧੇ ਹੋਏ ਜੰਮਦੇ ਰਹਿੰਦੇ ਆ ਅਤੇ ਜੂਨਾਂ ਵਿੱਚ ਆਉਂਦੇ ਜਾਂਦੇ ਆ। ਜਿਨ ਕਉ ਪੂਰਬ ਲਿਖਿਆ, ਤਿਨਾ ਸਤਿਗੁਰ ਮਿਲਿਆ ਪ੍ਰਭ ਆਏ। ਜਿਨ੍ਹਾਂ ਦੇ ਅੰਤঃਕਰਨ ਰੂਪੀ ਮੱਥੇ ਉੱਪਰ ਪਹਿਲਾਂ ਹੀ ਹਰੀ ਵਾਹਿਗੁਰੂ ਵੱਲੋਂ ਸ੍ਰੇਸ਼ਟ ਕਰਮਾਂ ਦਾ ਲੇਖ ਲਿਖਿਆ ਹੋਇਆ ਸੀ, ਉਹਨਾਂ ਨੂੰ ਇਸ ਜਨਮ ਵਿੱਚ ਪ੍ਰਭ ਕਹੀਏ ਸਮਰੱਥ ਸਤਿਗੁਰੂ ਆ ਕੇ ਮਿਲਿਆ ਹੈ। ਨਾਨਕ ਗੁਰ ਪ੍ਰਸਾਦੀ ਉਬਰੇ, ਹਉਮੈ ਸ਼ਬਦ ਜਲਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹੀ ਗੁਰਾਂ ਦੀ ਕਿਰਪਾ ਕਰਕੇ ਜੰਮਣ ਮਰਨ ਤੋਂ ਬਚੇ ਆ ਅਤੇ ਉਹਨਾਂ ਨੇ ਗੁਰਾਂ ਦੇ ਉਪਦੇਸ਼ ਦੀ ਕਮਾਈ ਕਰਕੇ ਆਪਣੇ ਅੰਦਰੋਂ ਹੰਗਤਾ ਮਮਤਾ ਨੂੰ ਜਾਲ ਦਿੱਤਾ ਹੈ। ਪੌੜੀ। ਹਰ ਨਾਮ ਹਮਾਰਾ ਪ੍ਰਭ ਅਬਗਤ ਅਗੋਚਰ, ਅਬਿਨਾਸੀ ਪੁਰਖ ਵਿਧਾਤਾ। ਉਸ ਅਬਿਨਾਸੀ ਨਾਸ਼ ਤੋਂ ਰਹਿਤ ਪੁਰਖ ਪੂਰਨ ਵਿਧਾਤਾ ਫਲ ਬਰਦਾਤੇ, ਅਬਗਤ ਕਹੀਏ ਵਿਅਕਤੀਗਤ ਤੋਂ ਰਹਿਤ, ਜਾਣਨ ਤੋਂ ਰਹਿਤ, ਅਗੋਚਰ ਇੰਦਰੀਆਂ ਦੇ ਅਵਿਸ਼ੇ ਪ੍ਰਭੂ ਵਾਹਿਗੁਰੂ ਮਾਲਕ ਹਰੀ ਦਾ ਨਾਮ ਹੀ ਸਾਡਾ ਲੋਕ ਪਰਲੋਕ ਵਿੱਚ ਸਹਾਇਕ ਹੈ। ਹਰ ਨਾਮ ਹਮ ਸਰੇਵਹਿ, ਹਰ ਨਾਮ ਹਮ ਪੂਜਹਿ, ਹਰ ਨਾਮੇ ਹੀ ਮਨ ਰਾਤਾ। ਸਰੀਰ ਕਰਕੇ ਹਰੀ ਦੇ ਨਾਮ ਨੂੰ ਅਸੀਂ ਸੇਵਦੇ ਹਾਂ, ਬਾਣੀ ਕਰਕੇ ਹਰੀ ਨਾਮ ਨੂੰ ਅਸੀਂ ਪੂਜਦੇ ਹਾਂ। ਹਰੀ ਦੇ ਨਾਮ ਵਿੱਚ ਹੀ ਨਿਸ਼ਚੈ ਕਰਕੇ ਸਾਡਾ ਮਨ ਹਿਰਦਾ ਰੰਗਿਆ ਹੋਇਆ ਹੈ। ਹਰ ਨਾਮੈ ਜੇਵਡ ਕੋਈ ਅਵਰ ਨ ਸੂਝੈ, ਹਰ ਨਾਮੋ ਅੰਤ ਛਡਾਤਾ। ਹਰੀ ਦੇ ਨਾਮ ਜਿੱਡਾ ਵੱਡਾ ਸਾਨੂੰ ਕੋਈ ਹੋਰ ਨਹੀਂ ਦਿਸਦਾ। ਹਰੀ ਦਾ ਨਾਮ ਹੀ ਅਖੀਰ ਨੂੰ ਜਮਾ ਤੋਂ ਛਡਾਉਣ ਵਾਲਾ ਹੈ। ਹਰ ਨਾਮ ਦੀਆ ਗੁਰ ਪਰ ਉਪਕਾਰੀ, ਧੰਨ ਧੰਨ ਗੁਰੂ ਕਾ ਪਿਤਾ ਮਾਤਾ।
ਇਹ ਹਰੀ ਦਾ ਨਾਮ ਹੀ ਪਰਾਇਆਂ ਦਾ ਵੀ ਭਲਾ ਕਰਨ ਵਾਲੇ ਸਤਿਗੁਰਾਂ ਨੇ ਦੇਣਾ ਕੀਤਾ। ਇਸ ਲਈ ਗੁਰੂ ਦਾ ਪਿਤਾ ਮਾਤਾ ਧੰਨਤਾ ਦੇ ਯੋਗ ਹੈ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਪਿਤਾ ਬਾਬਾ ਕਲਿਆਣ ਚੰਦ ਜੀ ਤੇ ਮਾਤਾ ਤ੍ਰਿਪਤਾ ਜੀ ਧੰਨ ਹਨ। ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਪਿਤਾ ਫੇਰੂਮਲ ਜੀ ਤੇ ਮਾਤਾ ਸਬਰਾਈ ਜੀ ਧੰਨ ਹਨ। ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਪਿਤਾ ਬਾਬਾ ਤੇਜਭਾਨ ਜੀ ਤੇ ਮਾਤਾ ਲక్ష్ਮੀ ਰੂਪ Kaur ਜੀ ਧੰਨਤਾ ਦੇ ਯੋਗ ਹਨ। ਹਉ ਸਤਿਗੁਰ ਆਪਣੇ ਕਉ ਸਦਾ ਨਮਸਕਾਰੀ, ਜਿਤ ਮਿਲਿਐ ਹਰ ਨਾਮ ਮੈਂ ਜਾਤਾ। ਅਸੀਂ ਆਪਦੇ ਸਤਿਗੁਰਾਂ ਤਾਈਂ ਹਮੇਸ਼ਾ ਹੀ ਨਮਸਕਾਰੀ ਬੰਦਨਾ ਕਰਦੇ ਹਾਂ, ਜਿਸ ਗੁਰਾਂ ਨੂੰ ਮਿਲਣ ਨਾਲ ਅਸੀਂ ਹਰੀ ਦੇ ਨਾਮ ਨੂੰ ਜਾਣਨਾ ਕੀਤਾ ਹੈ। ਸ਼ਲੋਕ ਮਹੱਲਾ ਤੀਜਾ। ਗੁਰਮੁਖ ਸੇਵ ਨ ਕੀਨੀਆ, ਹਰ ਨਾਮ ਨ ਲੱਗੋ ਪਿਆਰ। ਹੇ ਭਾਈ, ਜਿਨ੍ਹਾਂ ਨੇ ਗੁਰਮੁਖ ਗੁਰਾਂ ਦੁਆਰਾ ਗੁਰਮੁਖ ਬਣ ਕੇ ਗੁਰਾਂ ਦੀ ਸੇਵਾ ਟਹਿਲ ਨਹੀਂ ਕੀਤੀ ਅਤੇ ਹਰੀ ਦੇ ਨਾਮ ਨਾਲ ਵੀ ਪ੍ਰੇਮ ਨਹੀਂ ਲਾਇਆ, ਸਬਦੈ ਸਾਦ ਨ ਆਇਓ ਮਰ ਜਨਮੈ ਵਾਰੋ ਵਾਰ। ਫਿਰ ਗੁਰਾਂ ਦੇ ਉਪਦੇਸ਼ ਦਾ ਵੀ ਸਵਾਦ ਨਹੀਂ ਆਇਆ। ਉਹ ਪੁਰਖ ਵਾਰ-ਵਾਰ ਬਾਰੰਬਾਰ ਜੰਮਦੇ ਅਤੇ ਮਰਦੇ ਰਹਿੰਦੇ ਆ। ਮਨਮੁਖ ਅੰਧ ਨ ਚੇਤਈ ਕਿਤ ਆਇਆ ਸੈ ਸਾਰ। ਉਹਨਾਂ ਮਨਮੁਖ ਬੇਮੁਖ ਤੇ ਅੰਧ ਅਗਿਆਨੀ ਪੁਰਖਾਂ ਨੇ ਜੇਕਰ waheguru ਨੂੰ ਚੇਤੇ ਨਹੀਂ ਨਾ ਕੀਤਾ ਤਾਂ ਫਿਰ ਉਹਨਾਂ ਕਿਸ ਵਾਸਤੇ ਸੈਸਾਰ ਸੰਸਾਰ ਵਿੱਚ ਆਉਣਾ ਸੀ, ਭਾਵ ਉਹਨਾਂ ਦਾ ਆਉਣਾ ਵਿਅਰਥ ਆ। ਅਰਥਾਤ ਦੁਨੀਆ ਤੇ ਨਾ ਹੀ ਜੰਮਦੇ ਤਾਂ ਚੰਗਾ ਸੀ। ਨਾਨਕ ਜਿਨ ਕਉ ਨਦਰ ਕਰੇ ਸੇ ਗੁਰਮੁਖ ਲੰਘੇ ਪਾਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਤਾਈਂ waheguru ਆਪਣੀ ਨਦਰ ਕਿਰਪਾ ਦ੍ਰਿਸ਼ਟੀ ਕਰਦਾ ਹੈ, ਉਹ ਗੁਰਮੁਖ ਜਨ ਸੰਸਾਰ ਸਮੁੰਦਰ ਤੋਂ ਪਾਰ ਮੁਕਤ ਰੂਪੀ ਕਿਨਾਰੇ ਤੇ ਲੰਘ ਜਾਂਦੇ ਆ। ਮਹੱਲਾ ਤੀਜਾ। ਇੱਕੋ ਸਤਿਗੁਰ ਜਾਗਤਾ ਹੋਰ ਜਗ ਸੂਤਾ ਮੋਹਿ ਪਿਆਸ। ਹੇ ਭਾਈ, ਇੱਕ ਸਤਿਗੁਰੂ ਹੀ ਗਿਆਨ ਸਰੂਪ ਹੋਣ ਕਰਕੇ ਜਾਗਦਾ ਹੈ, ਬਾਕੀ ਹੋਰ ਥਾਂ ਸਾਰਾ ਜਗਤ ਹੀ ਮੋਹ ਕਹੀਏ ਅਗਿਆਨ ਕਰਕੇ ਝੂਠੇ ਪਦਾਰਥਾਂ ਦੇ ਰਸਾਂ ਕਸਾਂ ਦੀ ਇੱਛਾ ਵਿੱਚ ਅਵਿਦਿਆ ਦੀ ਨੀਂਦ ਕਰਕੇ ਸੁੱਤਾ ਹੋਇਆ ਹੈ। ਸਤਿਗੁਰ ਸੇਵਨ ਜਾਗਨ ਸੇ ਜੋ ਰਤੇ ਸਚ ਨਾਮ ਗੁਣ ਤਾਸ। ਜਿਹੜੇ ਗੁਣਾਂ ਦੇ ਖਜ਼ਾਨੇ ਸੱਚੇ ਹਰੀ ਦੇ ਨਾਮ ਵਿੱਚ ਰੰਗੇ ਹੋਏ ਆ ਅਤੇ ਸਤਿਗੁਰਾਂ ਨੂੰ ਸੇਵਣਾ ਸਿਮਰਨਾ ਕਰਦੇ ਆ, ਉਹ ਗੁਰਮੁਖ ਪੁਰਸ਼ ਹੀ ਗਿਆਨ ਅਵਸਥਾ ਵਿੱਚ ਜਾਗਦੇ ਆ। ਮਨਮੁਖ ਅੰਧ ਨ ਚੇਤਨੀ ਜਨਮ ਮਰ ਹੋਹਿ ਬਿਨਾਸ।
ਮਨਮੁਖ ਬੇਮੁਖ ਅਗਿਆਨੀ ਪੁਰਸ਼ ਪਰਮੇਸ਼ਰ ਨੂੰ ਚੇਤੇ ਨਹੀਂ ਕਰਦੇ, ਉਹ ਜੰਮਦੇ ਅਤੇ ਮਰਦੇ ਹੋਏ ਵਿਨਾਸ਼ ਖਤਮ ਹੁੰਦੇ ਰਹਿੰਦੇ ਆ। ਨਾਨਕ ਗੁਰਮੁਖ ਤਿਨੀ ਨਾਮ ਧਿਆਇਆ, ਜਿਨ ਕਉ ਧੁਰ ਪੂਰਬ ਲਿਖਿਆਸ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਉਹਨਾਂ ਗੁਰਮੁਖਾਂ ਨੇ ਗੁਰਾਂ ਦੁਆਰਾ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕੀਤਾ ਹੈ, ਜਿਨ੍ਹਾਂ ਨੂੰ ਪੂਰਬਲੇ ਨਿਸ਼ਕਾਮ ਪੁੰਨ ਕਰਮਾਂ ਦੇ ਪ੍ਰੇਰੇ ਹੋਏ waheguru ਨੇ ਧੁਰੋਂ ਹੀ ਨਾਮ ਦੇ ਧਿਆਉਣ ਦਾ ਲੇਖ ਲਿਖਿਆਸ ਲਿਖ ਦਿੱਤਾ ਹੈ। ਪੌੜੀ। ਹਰ ਨਾਮ ਹਮਾਰਾ ਭੋਜਨ 36 ਪ੍ਰਕਾਰ, ਜਿਤ ਖਾਇਐ ਹਮ ਕੋ ਤ੍ਰਿਪਤ ਭਈ। ਹੇ ਭਾਈ, ਪਰਮੇਸ਼ਰ ਦਾ ਨਾਮ ਹੀ ਸਾਡਾ 36 ਪ੍ਰਕਾਰ ਤਰ੍ਹਾਂ ਦਾ ਭੋਜਨ ਹੈ, ਜਿਸ ਨੂੰ ਖਾਣ ਨਾਲ ਨਾਮ ਜਪ ਕੇ ਅਸਾਂ ਨੂੰ ਮਾਇਕੀ ਪਦਾਰਥਾਂ ਵੱਲੋਂ ਤ੍ਰਿਪਤੀ ਹੋਈ ਹੈ, ਰੱਜ ਆ ਗਿਆ। ਹਰ ਨਾਮ ਹਮਾਰਾ ਪਹਿਨਣ ਜਿਤ ਫਿਰ ਨੰਗੇ ਨਾ ਹੋਵੈ, ਹੋਰ ਪਹਿਨਣ ਕੀ ਹਮਾਰੀ ਸਰਦ ਗਈ। ਪਰਮੇਸ਼ਰ ਦਾ ਨਾਮ ਹੀ ਸਾਡਾ ਪਹਿਨਣ ਪਹਿਨਣੇ ਯੋਗ ਬਸਤਰ ਹੈ, ਜਿਸ ਕਰਕੇ ਫਿਰ ਮੁੜ ਕੇ ਨੰਗੇ ਕੀਏ ਬੇਪਰਦ ਨਹੀਂ ਹੋਈਦਾ। ਹਰ ਕੋਈ ਸੁੰਦਰ ਪੁਸ਼ਾਕਾਂ ਆਦਿ ਪਹਿਨਣ ਦੀ ਸਾਡੀ ਸ਼ਰਧਾ ਹੀ ਚਲੀ ਗਈ ਹੈ। ਹਰ ਨਾਮ ਹਮਾਰਾ ਵਣਜ, ਹਰ ਨਾਮ ਵਾਪਾਰ, ਹਰ ਨਾਮੈ ਕੀ ਹਮ ਕਉ ਸਤਿਗੁਰ ਕਾਰ ਕੁਨੀ ਦੀ। ਹਰੀ ਦਾ ਨਾਮ ਹੀ ਸਾਡਾ ਵਣਜ ਲੈਣ ਦੇਣ ਹੈ, ਹਰੀ ਦਾ ਨਾਮ ਹੀ ਵਾਪਾਰ ਸੌਦਾਗਰੀ ਹੈ। ਆਪ ਗੁਰਾਂ ਪਾਸੋਂ ਖਰੀਦਦੇ ਹਾਂ ਅਤੇ ਆਪ ਜਪਣ ਤੇ ਹੋਰਨਾਂ ਨੂੰ ਜਪਾਉਣ ਰੂਪ ਵਾਪਾਰ ਕਰਦੇ ਹਾਂ। ਹਰੀ ਦੇ ਨਾਮ ਦੀ ਹੀ ਸਤਿਗੁਰਾਂ ਨੇ ਅਸਾਂ ਨੂੰ ਕਾਰਕੁਨੀ ਹੁੰਦਾ ਮੁਖਤਿਆਰੀ ਦੇਣਾ ਕੀਤੀ ਆ। ਹਰ ਨਾਮੈ ਕਾ ਹਮ ਲੇਖਾ ਲਿਖਿਆ, ਸਭ ਜਮ ਕੀ ਅਗਲੀ ਕਾਣ ਗਈ। ਆਪਣੇ ਹਿਰਦੇ ਨੂੰ ਕਾਗਜ਼ ਬਣਾ ਕੇ ਪ੍ਰੇਮ ਦੀ ਕਲਮ ਤੇ ਸ਼ਰਧਾ ਦੀ ਸਿਆਹੀ ਨਾਲ ਅਸਾਂ ਨੇ ਹਰੀ ਦੇ ਨਾਮ ਦਾ ਹੀ ਹਿਸਾਬ ਕਿਤਾਬ ਲਿਖਿਆ, ਜਿਸ ਕਰਕੇ ਜਮਦੂਤਾਂ ਦੀ ਅਗਲੀ ਭਾਵ ਅੱਗੇ ਦੀ ਸਾਰੀ ਕਾਣ ਮੁਥਾਜਗੀ ਚਲੀ ਗਈ ਹੈ। ਹਰ ਕਾ ਨਾਮ ਗੁਰਮੁਖ ਕਿਨੈ ਵਿਰਲੈ ਧਿਆਇਆ, ਜਿਨ ਕਉ ਧੁਰ ਕਰਮ ਪਰਾਪਤ ਲਿਖਤ ਪਈ। ਸਤਿਗੁਰੂ ਫਰਮਾ ਰਹੇ ਆ ਕਿ ਹਰ ਕਾ ਨਾਮ ਗੁਰਮੁਖ ਕਿਨੈ ਵਿਰਲੈ ਧਿਆਇਆ। ਹਰੀ ਪਰਮੇਸ਼ਰ ਦਾ ਨਾਮ ਕਿਸੇ ਟਾਵੇਂ ਟਾਵੇਂ ਗੁਰਮੁਖ ਜਨਾਂ ਨੇ ਗੁਰਾਂ ਦੁਆਰਾ ਧਿਆਉਣਾ ਕੀਤਾ। ਜਿਨ ਕੋ ਧੁਰ ਕਰਮ ਪ੍ਰਾਪਤ ਲਿਖਤ ਪਈ। ਹਾਂ, ਜਿਨ੍ਹਾਂ ਨੂੰ ਧੁਰ ਦਰਗਾਹ ਤੋਂ ਪਰਮੇਸ਼ਰ ਦੀ ਕਿਰਪਾ ਦੁਆਰਾ ਪਰਮੇਸ਼ਰ ਨਾਮ ਪ੍ਰਾਪਤੀ ਦੀ ਲਿਖਤ ਪਈ ਹੈ, ਜਿਨ੍ਹਾਂ ਨੂੰ ਧੁਰੋਂ ਨਾਮ ਪ੍ਰਾਪਤ ਹੋਣ ਵਾਲੇ ਨਿਸ਼ਕਾਮ ਕਰਮਾਂ ਦੀ ਲਿਖਤ ਪਈ ਹੋਈ ਹੈ। Waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।